ਜੇ ਅਸੀਂ ਸੈਂਟਰ ਵਿੱਚ ਚਕਵਾਉਂਦੇ ਸੀ, ਉੱਥੇ ਵੀ 40,000 ਲੈਂਦੇ ਸੀ। ਸੈਂਟਰ ਦੇ ਵਿੱਚ ਆਂਦੇ ਸਰ ਫੇਰ ਉਹ ਨਾਲ ਲੱਗ ਜਾਂਦੇ ਸੀ ਨਸ਼ਿਆਂ ਦੇ ਵਿੱਚ ਨੌਜਵਾਨ।
ਟੀਕੇ ਵੇਚਦੇ 20-20 ਰੁਪਈਆਂ ਦੇ ਟੀਕੇ ਵੇਚਦੀਆਂ ਐ, 20-20 ਰੁਪਈਆਂ ਦੇ ਟੀਕੇ ਵੇਚਦੀਆਂ ਐ।
ਇਹ ਜਿਹੜੇ ਨਸ਼ਾ ਜਾਂ ਟੀਕੇ ਹੈ, ਇਹ ਕਿ ਕੌਣ ਵੇਚਦਾ ਟੀਕੇ, ਕਿੱਥੋਂ ਆਉਂਦੇ ਆ ਜੀ?
ਆ ਸਾਰੇ ਗਾਏ ਵੇਚਦੀਆਂ ਸਾਰੇ।
ਟੀਕੇ ਵੇਚਦੀਆਂ, 20 ਰੁਪਏ ਦਾ ਟੀਕਾ ਇੱਕ ਵੇਚਦੀਆਂ, ਸਸਤਾ ਵੇਚ ਕੇ ਕੀ ਨਾ ਭਾਂਡੇ ਕੋਈ ਚੱਕੀ ਲੈ ਜਾਂਦਾ ਆਪਦੇ ਘਰੋਂ, ਕੋਈ ਸਿਲੰਡਰ ਚੱਕੀ ਲੈ ਜਾਂਦਾ ਹੈ ਜੀ ਨਸ਼ੇ ਪਿੱਛੇ।
ਇਹ ਟੀਕੇ ਲਾ ਦਿਆ, ਉੱਥੇ ਰਾਤ ਮਰ ਦਿਆ। ਚੁੱਕ ਲੈ ਮੈਂ ਮਰੇ ਨੂੰ ਲਿਆਈ ਘਰੇ, ਘਰੋਂ ਮੈਂ ਸਿਵਲ ਵਿੱਚ ਲੈ ਤੀ। ਹੈਂ, ਟੀਕੇ ਲਾ ਦੇ ਤੀ। ਹੈਂ, ਟੀਕੇ ਵੇਚਦੇ 20-20 ਰੁਪਈਆਂ ਦੇ ਟੀਕੇ ਵੇਚਦੀਆਂ ਐ, 20-20 ਰੁਪਈਆਂ ਦੇ ਟੀਕੇ ਵੇਚਦੀਆਂ ਐ।
ਇਹ ਜਿਹੜੇ ਨਸ਼ਾ ਜਾਂ ਟੀਕੇ ਹੈ, ਇਹ ਕਿ ਕੌਣ ਵੇਚਦਾ ਟੀਕੇ, ਕਿੱਥੋਂ ਆਉਂਦੇ ਆ ਜੀ?
ਆ ਸਾਰੇ ਗਾਏ ਵੇਚਦੀਆਂ ਸਾਰੇ, ਦੋਆਂ ਦੇ ਸਾਰੇ ਵੇਚ, ਹੈਂ, ਦੋਆਂ ਦੇ ਸਾਰੇ ਵੇਚਦੇ। 20-20 ਰੁਪਈਆਂ 10 10 ਦੇ ਵਿੱਚ ਵੇਚ ਦਿੰਦੀਆਂ। ਪੁੱਤਰਾਂ ਨੇ ਮਾਰਿਆ ਪੁੱਤਰ, ਕੋਈ 15 ਦਿਨਾਂ ਦਾ, ਕੋਈ 10 ਸਾਲਾਂ ਦਾ, ਕੋਈ 15 ਸਾਲਾਂ ਦਾ ਪੁੱਤਰ ਮਾਰੀ ਜਾਂਦੇ ਲੋਕਾਂ ਦੇ ਵੀ ਉਹੀ ਕੰਮ ਕਰਦੇ, ਉਹੀ ਪੈਸੇ ਲਾ ਲੈਂਦੀਆਂ।
ਤੁਸੀਂ ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ?
ਹੈਂ, ਮੈਂ ਨੀ ਮੇਰਾ ਮੁੱਲ ਪਾਵਲ ਮੇਰੇ ਪੁੱਤਰ ਦਾ। ਇਹ ਨਿੱਕੇ ਨਿੱਕੇ ਬੱਚੇ, ਕੱਲ੍ਹ ਨੂੰ ਹੋਰ ਕਿਤੇ
ਅੱਜ ਇਹਦੇ ਬੱਚੇ ਨਾਲ ਇਹ ਕੱਲ ਹੋਰ ਕਿਸੇ ਦੇ ਬੱਚੇ ਨਾਲ ਨਾ ਹੋਵੇ।
ਇਹ ਕਿਹੜੇ ਲੋਕ ਆ ਜੀ ਜਿਹੜੇ ਨਸ਼ਾ?
ਪੁੱਤਰ ਨਾਲ ਹੋਵੇ।
ਜੀ ਇਹ ਟੀਕੇ ਲਾਉਂਦਾ ਸੀ, ਟੀਕੇ ਲਾਉਂਦਾ ਸੀ ਵੀ ਕੀ ਨਾ ਟੀਕਾ ਬਹੁਤ ਜ਼ਿਆਦਾ ਵੇਚਦੇ ਆ, ਕੀ ਨਾ ਉਹ ਟੋਇਆਂ 'ਚ ਟੀਕੇ ਸਾਰੀਆਂ ਜਨਾਨੀਆਂ ਵੇਚਦੀਆਂ, ਬੱਚੇ ਬਰਬਾਦ ਹੋਈ ਜਾ ਰਹੇ ਲੋਕਾਂ ਦੇ। ਦੇਖੋ ਨੌਜਵਾਨ ਜਾਈ ਜਾ ਰਹੇ ਆ, ਕੋਈ 12 ਸਾਲ ਦਾ ਬੱਚਾ ਟੀਕਿਆਂ ਨੂੰ ਲਾਇਆ ਹੋਇਆ, ਕੋਈ 13 ਸਾਲ ਦਾ, ਕੋਈ ਬੱਚਿਆਂ ਦੀ ਜ਼ਿੰਦਗੀ ਇੰਨੀ ਬਰਬਾਦ ਕੀਤੀ ਹੋਈ ਹੈ ਬਹੁਤ ਜ਼ਿਆਦਾ। ਭੋਰਾ ਤਰਸ ਨਹੀਂ ਇਹਨਾਂ ਨੂੰ ਆਉਂਦਾ ਕਿ ਬੱਚਿਆਂ ਦੀ ਜ਼ਿੰਦਗੀ, ਅਸੀਂ 12 ਸਾਲ ਦੇ ਬੱਚਾ ਤੁਸੀਂ ਦੇਖੋਗੇ ਉਹ ਟੀਕਾ ਲਾਈ ਜਾ ਰਿਹਾ। ਕੀ ਮੈਡੀਕਲ ਨਸ਼ਾ ਵੀ ਬਹੁਤ ਵੇਚਦੀਆਂ ਨੇ, ਟੀਕੇ ਵੀ ਬਹੁਤ ਜ਼ਿਆਦਾ ਵੇਚਦੀਆਂ ਨੇ।
ਤੁਸੀਂ ਇਸ ਬਾਬਤ ਪਹਿਲਾਂ ਕਦੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਜੀ?
ਬਹੁਤ ਕੀਤੀ ਹੈ ਜੀ, ਨਹੀਂ ਸੁਣਵਾਈ ਹੋ ਰਹੀ ਸਾਡੀ।
ਵੀ ਤੁਹਾਨੂੰ ਲੱਗਦਾ ਕਿ ਪੁਲਿਸ ਜਿਹੜੀ ਹੈਗੀ ਹੈ ਵੀ ਇਹਨਾਂ ਨਾਲ ਰਲੀ ਹੋਈ ਹੈ?
ਐਮਸੀ ਨੇ ਬਹੁਤ ਵਾਰੀ ਕਿਹਾ ਵਾ।
ਰਲੀ ਹੋਈ ਹੈ ਜੀ, ਪੈਸਾ ਖਾਂਦੀ ਪੁਲਿਸ ਵੀ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹ ਪਰਿਵਾਰ ਵਿੱਚ ਕੌਣ ਕੌਣ ਆ ਤੇ ਕਿੰਨੇ ਬੱਚੇ ਸੀ ਉੱਥੇ?
ਐਸ ਚਾਰ ਭੈਣਾਂ ਤੇ ਸਾਡੀ ਮੰਮੀ ਸਾਡੀ ਘਰਾਂ ਦੇ ਕੰਮ ਕਰ ਕਰਕੇ ਇਹਦੇ ਬੱਚੇ ਪਾਲਦੀ ਸੀ। ਜੇ ਅਸੀਂ ਸੈਂਟਰ ਵਿੱਚ ਚਕਵਾਉਂਦੇ ਸੀ, ਉੱਥੇ ਵੀ 40,000 ਲੈਂਦੇ ਸੀ। ਸੈਂਟਰ ਦੇ ਵਿੱਚ ਆਂਦੇ ਸਰ ਫੇਰ ਉਹ ਕੀ ਨਾਲ ਲੱਗ ਜਾਂਦੇ ਸੀ ਨਸ਼ਿਆਂ ਦੇ ਵਿੱਚ ਨੌਜਵਾਨ। ਕੋਈ ਕਾਰਵਾਈ ਨਹੀਂ ਸੀ ਹੁੰਦੀ। ਗਰੀਬ ਇਨਸਾਨ ਕਿੱਥੋਂ ਇੰਨਾ ਪੈਸਾ ਲਿਆ ਕੇ ਆਦੇ ਬੱਚੇ ਨੂੰ ਚੁਕਾਉਂਦੇ, ਘਰਾਂ ਦੇ ਕੰਮ ਕਰਕੇ ਇਹਨੇ ਚੁਕਵਾਇਆ, ਫਿਰ ਆਂਦੇ ਸਾਰ ਨਸ਼ਿਆਂ ਤੇ ਲਾਇਆ ਉਹਨਾਂ ਨੇ। ਟੀਕੇ ਵੇਚਦੀਆਂ, 20 ਰੁਪਏ ਦਾ ਟੀਕਾ ਇੱਕ ਵੇਚਦੀਆਂ, ਸਸਤਾ ਵੇਚ ਕੇ ਕੀ ਨਾ ਭਾਂਡੇ ਕੋਈ ਚੱਕੀ ਲੈ ਜਾਂਦਾ ਆਪਦੇ ਘਰੋਂ, ਕੋਈ ਸਿਲੰਡਰ ਚੱਕੀ ਲੈ ਜਾਂਦਾ ਹੈ ਜੀ ਨਸ਼ੇ ਪਿੱਛੇ। ਨਸ਼ੇ ਕੇ ਅਸੀਂ ਤਾਂ ਸਰਕਾਰ ਨੂੰ ਇਹ ਹੀ ਕਹਿੰਦੇ ਹਾਂ ਕਿ ਸਰਕਾਰ ਸਾਡੇ ਕੀ ਨਾ ਨਸ਼ਾ ਬੰਦ ਕਰੇ।
ਹੁਣ ਕੀ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਜੋ ਸਾਡੇ ਨਾਲ।
ਕੱਲ੍ਹ ਇਹਦੀ ਕੋਈ ਰਾਤੀ 8 8:30 ਵਜੇ ਦੀ ਮੌਤ ਹੋਈ। ਬੱਕਰਖਾਨੇ ਤੋਂ ਚੱਕ ਕੇ ਲਿਆਏ, ਘਰ ਵਾਲਿਆਂ ਨੂੰ ਪਤਾ ਲੱਗਾ, Overdose ਕਰਦੇ, ਟੀਕੇ ਟੂਕੇ ਲਾਉਂਦਾ ਸੀ ਤਾਂ। ਤੇ ਜਿਹੜਾ ਕਿ ਮੇਰੇ ਇਲਾਕੇ ਦੇ ਵਿੱਚ ਕਾਫੀ 15-17 ਸਾਲ ਤੋਂ ਬੇਸ਼ੁਮਾਰ ਟੀਕੇ, ਚਿੱਟਾ ਅੱਧੋਂ ਜ਼ਿਆਦਾ ਵਿਕਦਾ। ਇਸ ਇਲਾਕੇ ਦਾ ਐਮਸੀ ਹੋਣ ਦੇ ਨਾਤੇ ਤੇ ਮੈਂ ਹਰ ਤਰ੍ਹਾਂ ਦੀ ਅਫਸਰਾਂ ਨੂੰ ਗਾਈਡ ਕੀਤਾ, ਲਿਸਟ ਪ੍ਰਤੀ ਇੱਕ ਇੱਕ ਬੰਦੇ ਦੀ ਇੱਕ ਇੱਕ ਚੀਜ਼ ਮੈਂ ਐਮਸੀ ਨਾਤੇ ਦੇ ਫਰਜ਼ ਨਿਭਾਏ ਨੇ। ਸਾਡੀ ਸਰਕਾਰ ਦੇ ਵਿੱਚ ਵੀ ਕਾਂਗਰਸ ਪਾਰਟੀ, ਮੈਂ ਪਿੱਟ ਕੇ ਮਰ ਗਿਆ ਵੀ ਆਪਾਂ ਰੋਕ ਸਕਦੇ ਹਾਂ, ਆਪਣੇ ਨੂੰ ਲੋਕਾਂ ਨੇ ਫਤਵਾ ਦਿੱਤਾ, ਆਪਾਂ ਕੰਟਰੋਲ ਕਰੀਏ, ਲੇਕਿਨ ਲੋਕਾਂ ਨਹੀਂ ਅਸੀਂ ਲੋਕਾਂ ਨੇ ਸਹੀ ਕੀਤਾ ਤੇ ਲੋਕਾਂ ਨੇ ਆਮ ਪਾਰਟੀ ਲੈ ਕੇ ਆਂਦੀ। ਆਮ ਪਾਰਟੀ ਦਾ ਮਤਲਬ ਮਾਨ ਸਾਹਿਬ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਚੀਫ ਮਿਨਿਸਟਰ ਸਾਹਿਬ ਵੀ ਤੁਸੀਂ ਸਾਨੂੰ ਇੱਕ ਵਾਰੀ ਅਜਮਾਓ ਤੇ ਅਸੀਂ ਜਿਹੜੇ ਕਿ ਹਰ ਪੱਖੋਂ ਪ੍ਰੂਫ ਕਰ ਦਿਆਂਗੇ ਵੀ ਵਾਕਈ ਲੋਕਾਂ ਦੇ ਫੈਸਲੇ ਨੂੰ ਚਾਰ ਚੰਦ ਲਾ ਦਿਆਂਗੇ। ਪਰ ਇਹ ਗੱਲਾਂ ਤੱਕ ਸੀਮਿਤ ਰਹਿ ਗਈ ਆਮ ਪਾਰਟੀ, ਜੋ ਕਿ ਰਿਟਨ 'ਚ ਕੁਛ ਨਹੀਂ। ਅਖਬਾਰਾਂ ਰਾਹੀਂ ਡੀਜੀਪੀ ਸਾਹਿਬ ਨਾਲ ਗੱਲ ਕਰ ਲਈ, ਐਸਐਸਪੀ ਸਾਹਿਬ ਨਾਲ ਮੀਟਿੰਗ ਕਰ ਲਈ, ਪਰ ਗਰਾਊਂਡ ਲੈਵਲ ਤੇ ਕੋਈ ਉਹਦੇ ਤੇ ਗੌਰ ਹੋਵੇ ਤੇ ਫੇਰ ਬਣਦਾ ਵੀ ਆਮ ਪਾਰਟੀ। ਅਸੀਂ ਆਨੇ ਵੀ ਜਿਹੜਾ ਬੰਦਾ ਚੰਗੇ ਕੰਮ ਕਰੇਗਾ ਨਾ, ਰਵੇ ਸਦਾ ਬਾਹਰ ਰਵੇ। ਐਮਸੀ ਨਾਲ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਭਾਵੇਂ ਐਮਸੀ ਵੀ ਨਾ ਬਣੇ, ਪਰ ਜਿਹੜਾ ਚੰਗੇ ਕੰਮ ਕਰੇ ਉਹਦੀ ਸਰਕਾਰ ਬਣਨੀ ਚਾਹੀਦੀ ਏ, ਉਹਨੂੰ ਫਤਵਾ ਮਿਲਣਾ ਚਾਹੀਦਾ। ਤੇ ਜੇ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾਇਆ ਸੀ ਮਾਨ ਸਾਹਿਬ ਤੇ, ਉਹਦੇ ਤੇ ਮੈਂ ਕਹਿੰਦਾ ਫਲੌਪ ਏ, ਹਰ ਪੱਖੋਂ ਫਲੌਪ ਹੋ ਰਹੇ ਨੇ। ਕੋਈ ਇਹਨਾਂ ਨੇ ਚੰਗਾ ਕੰਮ ਜਿਹੜਾ ਵੇਖ ਲਓ, ਆ ਬੱਚਾ, ਨੌਜਵਾਨ ਬੱਚਾ, ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀ, ਤਿੰਨ ਇਹਦੇ ਬੱਚੇ ਨੇ, ਦੋ ਲੜਕੇ ਇੱਕ ਲੜਕੀ। ਅਗਰ ਇਹਦੀ ਘਰ ਦੀ ਇਹਦੀ ਮਾਂ ਕਿੰਨਾ, ਪਿਓ ਇਹਦਾ ਪਹਿਲਾਂ ਹੀ ਮਰਿਆ ਸੀ, ਇਹ ਬੱਚੇ ਬੜੀ ਵੱਡੀ ਜ਼ਿੰਮੇਵਾਰੀ ਸੀ ਇਹਦੀ। ਅੱਜ ਜੇ ਮੈਂ ਸਮਝਦਾ ਵੀ ਇਹ ਛੁੱਟ ਗਿਆ, ਇਹਦੇ ਬੱਚੇ ਪਰਿਵਾਰ ਸਾਰਾ ਨਰਕ 'ਚ ਪੈ ਗਿਆ। ਜਿਹੜਾ ਕਿ ਮੁੱਖ ਮੰਤਰੀ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਤੇ ਵੀ ਕਈਆਂ ਮਾਵਾਂ ਭੈਣਾਂ ਵਰਲਾਪ ਪਾਉਂਦੀਆਂ ਨੇ, ਬੱਚੇ ਮੇਟਰ ਹੋ ਰਹੇ ਨੇ। ਇਹਨਾਂ ਬੰਦਿਆਂ ਨੂੰ, ਤਸਕਰਾਂ ਨੂੰ, ਜਿਹੜੇ ਦੁਕਾਨਦਾਰੀ ਆਪਣੇ ਫਾਇਦੇ ਵਾਸਤੇ ਲੋਕ ਜਿਹੜੇ ਕੰਮ ਕਰ ਰਹੇ ਨੇ, ਇਹਨਾਂ ਨੂੰ ਰੋਕਣਾ ਚਾਹੀਦਾ, ਇਹਨਾਂ ਦੁਕਾਨਾਂ ਬੰਦ ਕਰਾਉਣੀਆਂ ਚਾਹੀਦੀਆਂ ਨੇ, ਜੋ ਕਿ ਮੁੱਖ ਮੰਤਰੀ ਦਾ ਜ਼ਿੰਮੇਵਾਰੀ ਬਣਦੀ, ਪਰ ਜ਼ਿੰਮੇਵਾਰੀ ਨਿਭਾ ਨਹੀਂ ਰਿਹਾ। ਗੱਲਾਂ ਬਾਤਾਂ ਅਖਬਾਰਾਂ ਦੇ ਵਿੱਚ ਢਿੱਡ ਭਰ ਰਿਹਾ ਲੋਕਾਂ ਦੇ, ਰਿਟਰਨ 'ਚ ਕੋਈ ਨਹੀਂ। ਇਹ ਸਭ ਕੁਝ ਹੋ ਸਕਦਾ ਹੈ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਗਰਾਊਂਡ ਲੈਵਲ ਤੇ ਐਮਸੀਆਂ ਨਾਲ ਕਨੈਕਟ ਕਰੋ, ਸਰਪੰਚਾਂ ਨਾਲ ਕਨੈਕਟ ਕੀਤੇ ਜਾਣ, ਸਿਰ ਕੱਢ ਬੰਦਿਆਂ ਨਾਲ ਕਨੈਕਟ ਕੀਤੇ ਜਾਣ, ਪ੍ਰੈਸ ਦੀ ਆੜ ਲੈਣ, ਤੇ ਜਿਹੜਾ ਕਿ ਕੰਮ ਮੇਰੇ ਖਿਆਲ ਦੇ ਵਿੱਚ ਇੱਕ ਹਫ਼ਤਾ 2 ਹਫ਼ਤਿਆਂ ਦੇ ਵਿੱਚ ਖਾਤਮਾ ਹੋ ਸਕਦਾ, ਪੂਰੇ ਪੰਜਾਬ 'ਚ ਨਸ਼ਾ ਖਤਮ ਹੋ ਸਕਦਾ। ਜਿਸ ਵੀ ਅਫਸਰ ਦੀ ਡਿਊਟੀ ਬਣਦੀ ਉਹ ਆਦੀ ਡਿਊਟੀ ਭੁਗਤਾ ਦੇਵੇ। ਮੇਰੇ ਲਈ ਵਾਰਡ ਦੇ ਵਿੱਚ ਇੱਕ ਇੱਕ ਬੰਦੇ ਦਾ ਪਤਾ ਹੈ ਵੀ ਕਿਹੜਾ ਕਿਹੜਾ ਨਸ਼ਾ ਵੇਚਦਾ, ਕਿਹੜਾ ਕਿਹੜਾ ਕਿੱਥੇ ਖੜਾ।
ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਅਗਰ ਨਸ਼ਾ ਵਿਕਦਾ ਹੈ ਤਾਂ ਐਸਐਚਓ ਤੇ ਜ਼ਿਲ੍ਹਾ ਅਧਿਕਾਰੀ ਐਸਐਸਪੀ ਜ਼ਿੰਮੇਵਾਰ ਹੋਣਗੇ, ਪਰ ਤੁਹਾਡੇ ਅਨੁਸਾਰ ਨਸ਼ਾ ਜਿਹੜਾ ਹੈਗਾ ਹਜੇ ਵੀ ਵਿਕ ਰਿਹਾ ਆ। ਕੀ ਇਹ ਜ਼ਿੰਮੇਵਾਰੀ ਪੁਲਿਸ ਦੀ ਆ ਜਾਂ ਸਰਕਾਰ ਦੀ ਆ ਜਾਂ ਕਿਸ ਦੀ ਆ?
ਉਹ ਸਰ ਜਿਹੜੀ ਜ਼ਿੰਮੇਵਾਰੀ ਹੈ ਨਾ, ਜਿਹੜੀ ਇਹ ਗੱਲ ਕਹਿ ਰਹੇ ਨੇ ਐਸਐਸਪੀ ਜ਼ਿੰਮੇਵਾਰ ਹੈ ਜਾਂ ਇਹ ਐਸਐਚਓ ਜ਼ਿੰਮੇਵਾਰ ਹੈ, ਉਹ ਸਿਰਫ ਮੁੱਖ ਮੰਤਰੀ ਆਪਣੇ ਆਪ ਨੂੰ ਆਪਣੇ ਤੋਂ ਪੱਲਾ ਝਾੜ ਰਿਹਾ ਵੀ ਪਬਲਿਕ ਨੂੰ ਵਿਖਾ ਰਿਹਾ, ਪੰਜਾਬ ਨੂੰ ਵਿਖਾ ਰਿਹਾ ਬਈ ਮੈਂ ਤੁਹਾਡੇ ਲਈ ਆ ਕਹਿ ਰਿਹਾ।
ਸਰਕਾਰ ਮੈਨੂੰ ਚੀਫ ਮਿਨਿਸਟਰ ਦੇਣ ਇੱਕ ਵਾਰੀ ਤਾਂ ਇੱਕ ਹਫ਼ਤੇ 'ਚ ਤੇ ਗਾਜ ਨਾ ਕਰਦਾ ਪੂਰਾ ਪੰਜਾਬ। ਆਹ ਕੋਈ ਗੱਲ ਹੈ ਕਿ ਮੁੱਖ ਮੰਤਰੀ ਦੇ ਅਫਸਰ ਨਾ ਆਖੇ ਲੱਗਣ? ਮੁੱਖ ਮੰਤਰੀ ਆ, ਪੰਜਾਬ ਦਾ ਮਾਲਕ ਆ, ਤੇ ਮੈਨੂੰ ਕਹਿਣਾ ਪਵੇ ਯਾਰ ਤੁਹਾਡੀ ਐਸਐਚਓ ਜ਼ਿੰਮੇਵਾਰ ਤੇ ਐਸਐਸਪੀ ਜ਼ਿੰਮੇਵਾਰ, ਰਿਪੋਰਟ ਮੰਗ, ਗਰਾਊਂਡ ਲੈਵਲ ਤੇ ਪਤਾ ਕਰਾ ਵੀ ਕਿੱਥੇ ਕੀ ਹੋ ਰਿਹਾ। ਇਹਨਾਂ ਦੇ ਬੰਦੇ ਨਹੀਂ ਰਹਿੰਦੇ ਇੱਥੇ। ਮੇਰੀ ਬਸਤੀ ਦੇ, ਮੈਂ ਮੰਡੀ ਦਾ ਕੰਮ ਕਰਦਾ, ਕਿੱਤਾ ਮੇਰੀ ਪੱਲੇਦਾਰੀ ਏ, ਮੇਰੀ ਬਸਤੀ ਤਸਕਰ ਫੜੇਗਾ ਕੁਛ, ਜਿਹੜਾ ਕਿ ਆਮ ਪਾਰਟੀ ਦੇ ਇੱਥੇ ਕੋਈ ਲਾਏ ਇਹਨਾਂ ਨੇ ਬੰਦੇ, ਉਹਨਾਂ ਨੇ ਬੰਦਿਆਂ ਨੇ ਬੰਦੇ ਛਡਵਾਏ ਤਸਕਰ। ਫਿਰ ਕੀ ਹੁੰਦਾ, ਥੋੜੇ ਬਾਲੇ ਕਰਕੇ ਤੇ ਆਪਣੀ ਮਨਮਰਜ਼ੀ ਦੇ ਲੋਕ ਪਰਚੇ ਕਰਾ ਜਾਂਦੇ ਨੇ ਵੀ ਮੌਕਾ ਵੀ ਬਚਾ ਲਈਏ, ਪਰਚਾ ਵੀ ਕਰਾ ਲਈਏ। ਇੱਕ ਅਮਲੀ ਚੱਕ ਲਓ ਤਾਂ ਤੁਹਾਨੂੰ ਦੱਸ ਦੇਗਾ ਇਲਾਕੇ ਦੇ ਵਿੱਚ ਕਿੰਨੇ ਤਸਕਰ ਨੇ, ਉਹਨਾਂ ਦੇ ਪੱਲੇ ਕੀ ਸੀ ਤੇ ਅੱਜ ਉਹ ਕਿੱਥੇ ਕਿਹੜੀ ਪੋਜੀਸ਼ਨ ਤੇ ਖੜੇ ਨੇ। ਕੀ ਸਰਕਾਰ ਨੂੰ ਪਤਾ ਨਹੀਂ?
ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਕਿ ਨਸ਼ਾ ਜਿਹੜਾ ਇੰਨਾ ਵਿਕ ਰਿਹਾ, ਪੁਲਿਸ ਨਹੀਂ ਆਉਂਦੀ ਇੱਥੇ ਨਸ਼ੇ ਦੀ ਰੋਕਥਾਮ ਲਈ?
ਜੇ ਆਂਦੀ ਹੁੰਦੀ ਤੇ ਆ ਬੱਚੇ ਇੰਨੀ ਦੇਰ ਦਾ ਮੈਂ ਲੱਗਾ, ਮੈਂ ਹਾਰ ਗਿਆ, ਮੈਂ ਠੱਗਿਆ ਮਹਿਸੂਸ ਕਰਦਾ ਆਪਣੀ ਸਰਕਾਰ ਦੇ ਵਿੱਚ ਵੀ ਵੀ ਮੇਰੀ ਕਿਸੇ ਨੇ ਸਾਰ ਨਹੀਂ ਲਈ। ਰਿਟਨ ਦੇ ਵਿੱਚ ਮੈਂ ਆਈਜੀ ਸਾਹਿਬ ਨੂੰ ਪੂਰੀ ਲਿਸਟ ਦੇ ਕੇ ਆਇਆ। ਆਈਜੀ ਸਾਹਿਬ ਨੇ, ਐਸਐਸਪੀ ਸਾਹਿਬ FEROZEPUR ਨੇ, ਤੁਸੀਂ ਵੇਖਿਆ ਹੋਣਾ, ਤੁਸੀਂ ਸਾਰੇ ਇਕੱਠੇ ਸੀ ਆਪਾਂ, ਮੈਂ ਉੱਥੇ ਵੀ ਦੱਸ ਕੇ ਆਇਆ, ਸਟੇਜਾਂ ਤੇ ਬੋਲ ਕੇ ਆਈ, ਜੋ ਸਟੇਜਾਂ ਤੇ ਅਫਸਰ ਬੋਲ ਰਹੇ ਨੇ ਵੀ ਅਸੀਂ ਨਸ਼ੇ ਦਾ ਇੱਕ ਤਾਂ ਆਪਾਂ ਸਭ ਦੇ ਰਲ ਕੇ ਆਪਾਂ ਖਤਮ ਕਰ ਦਿਆਂਗੇ, ਉਹ ਨਸ਼ੇ ਦੀਆਂ ਗੱਲਾਂ ਤੱਕ ਸੀਮਿਤ ਰਹਿ ਗਿਆ, ਰਿਟਨ 'ਚ ਕੁਝ ਨਹੀਂ ਹੋ ਰਿਹਾ।
ਹੁਣ ਕੀ ਅਪੀਲ ਕਰਨੀ ਚਾਹੋਗੇ ਮਾਨ?
ਮੈਂ ਅਪੀਲ ਕਰਨੀ ਚਾਹਣਾ ਵੀ ਮਾਨ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਜੇ ਤੈਨੂੰ ਜਨਤਾ ਨੇ ਪੰਜਾਬ ਨੇ ਫਤਵਾ ਦਿੱਤਾ ਹੈ ਤੇ ਤੁਸੀਂ ਬਿਹਤਰ ਕਰਕੇ ਵਿਖਾਓ, ਬਿਹਤਰ ਕਰਕੇ ਚਲਾਓ, ਸੋਹਣੇ ਕੰਮ ਕਰੋ, ਜਿਹੜੇ ਲੋਕ ਕਹਿਣ ਯਾਰ ਲੋਕਾਂ ਦੇ ਫੈਸਲੇ ਨੂੰ ਚਾਰ ਚਾਂਦ ਲਾਓ। ਆ ਤੁਹਾਡੀ ਜਾਨ ਨੂੰ ਰੋਂਦੇ ਨੇ। ਆ ਦੇਖ ਲਓ, ਭੈਣਾਂ ਮਾਵਾਂ ਇਹ ਬੱਚੇ ਨੂੰ ਨਹੀਂ ਪਿੱਟਦੀਆਂ, ਇਹ ਮਾਨ ਨੂੰ ਪਿੱਟਦੀਆਂ ਪਈਆਂ ਨੇ, ਆਮ ਪਾਰਟੀ ਸਰਕਾਰ ਨੂੰ ਪਿੱਟਦੀਆਂ ਪਈਆਂ ਨੇ। ਜਿਹੜੇ ਅਫਸਰਾਂ ਦੀ ਡਿਊਟੀ ਲਾਈ ਏ, ਕੀ ਡਿਊਟੀ ਤੁਸੀਂ ਆਪ ਭੁਗਤਾ ਰਹੇ ਹੋ? ਮੈਂ ਇਸ ਇਲਾਕੇ ਦਾ ਐਮਸੀ ਨਾਤੇ ਤੇ ਮੈਂ ਇੰਨਾ ਕੁ ਯਤਨ ਕਰ ਲਿਆ, ਮੈਂ ਅੱਜ ਵੀ ਅਪੀਲ ਕਰਦਾ, ਮੈਂ ਝੋਲੀ ਅੜਦਾ ਮਾਨ ਸਾਹਿਬ ਅੱਗੇ, ਜਿਹੜਾ ਉਹ WhatsApp ਤੇ ਕਹਿੰਦਾ ਮੇਰੇ ਨੰਬਰ ਤੇ ਗੱਲ ਕਰੋ, ਆ ਤੁਸੀਂ ਪਹੁੰਚਾਓ, ਮਾਨ ਸਾਹਿਬ ਨੂੰ ਪਤਾ ਲੱਗੇ ਵੀ ਮੈਂ ਮੈਸੇਜ ਦਿੱਤਾ ਹੈ ਤੇ ਇਹਦਾ ਮਤਲਬ ਸੀਐਮ ਦੀ ਨਹੀਂ ਸੁਣੀ ਜਾਂਦੀ ਤੇ ਆਮ ਵਰਕਰ ਦੀ ਕੀ ਸੁਣੀ ਜਾਊਗੀ, ਆਮ ਪਬਲਿਕ ਦੀ ਸੁਣੀ ਜਾਊਗੀ। ਐਮਸੀ ਨੂੰ ਕੋਈ ਟੱਚ ਜਾਂਦੇ ਨੇ, ਇਹ ਤਾਂ ਲਾਉਂਦੇ ਨੇ ਵੀ ਯਾਰ ਲੋਕ ਤਾਂ ਐਵੇਂ ਤੰਤਰ ਚੱਲਣਾ ਹੈ।